ਹਨੇਰੇ ਨੂੰ ਚੈਲੰਜ ਕਰਦਾ। ਹੋਰ ਕੁਛ ਨਹੀਂ ਤੇ ਆਪਣੇ ਆਲੇ ਦੁਆਲੇ ਤਾਂ ਮੈਂ ਇਸ ਨੂੰ ਨਹੀਂ ਲਾਗੇ ਲੱਗਣ ਦਿਆਂਗਾ, ਆਪਣੇ ਆਲੇ ਦੁਆਲੇ ਤਾਂ ਚਾਨਣ ਕਾਇਮ ਕਰਾਂਗਾ। ਹਨੇਰੇ ਨੂੰ ਪਸਰਨੋਂ ਰੋਕਿਆ ਤੇ ਲੋਕ ਦੇਖ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਸਟੋਰੀ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਉਸ ਸਮੇਂ ਦੀ ਜਦੋਂ ਜਿਹੜੇ ਦੌਰ ਦੇ ਵਿੱਚ ਪੰਜਾਬ ਦੇ ਵਿੱਚ ਕਰੀਬ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਪਿੰਡਾਂ ਦੇ ਵਿੱਚੋਂ ਬਰਾਤਾਂ ਨਹੀਂ ਉੱਠੀਆਂ ਸੀ। ਇਹੋ ਜਿਹਾ ਕਾਲਾ ਦੌਰ ਜਦੋਂ ਪੰਜਾਬ ਦੇ ਵਿੱਚ ਹੀ ਪੰਜਾਬੀਆਂ ਨੇ ਇੱਕ ਦੂਜੇ ਦੇ ਖੂਨਾਂ ਦੇ ਨਾਲ ਹੋਲੀ ਖੇਡੀ। ਜਿਹੜੇ ਪੰਜਾਬ ਪੁਲਿਸ, ਜਿਨ੍ਹਾਂ ਨੂੰ ਆਪਾਂ ਲੋਕਾਂ ਦੀ ਰਾਖੀ ਵਾਸਤੇ ਰਖਵਾਲੇ ਕਹਿੰਦੇ ਆ, ਉਦੋਂ ਇਹਨਾਂ ਨੇ ਦਰਿੰਦਿਆਂ ਦਾ ਰੂਪ ਧਾਰ ਲਿਆ ਸੀਗਾ। ਉਹ ਸਮਾਂ ਸੀਗਾ ਕੋਈ ਇਹੋ ਜਿਹਾ ਜਦੋਂ ਪੰਜਾਬ ਦੇ ਵਿੱਚ ਨੌਜਵਾਨਾਂ ਦਾ ਸ਼ਰੇਆਮ ਘਾਣ ਕੀਤਾ ਜਾਂਦਾ ਸੀ। ਇਹ ਕੋਈ ਮੇਰੀ ਜ਼ੁਬਾਨੀ ਨਹੀਂ, ਕਿਸੇ ਲੇਖਕ ਦੀ ਜ਼ੁਬਾਨੀ ਨਹੀਂ, ਇਹ ਹਾਈ ਕੋਰਟ, ਸੁਪਰੀਮ ਕੋਰਟ ਦੇ ਵੱਲੋਂ ਇਹ ਬਿਲਕੁਲ ਕਲੀਅਰ ਕਰ ਦਿੱਤਾ ਗਿਆ। ਕੇਸ ਜਿਹਨੇ ਵੀ ਲੜਿਆ ਸੀਗਾ ਉਹ ਜਿੱਤ ਗਿਆ ਸੀਗਾ ਕਿ ਪੰਜਾਬ ਦੇ ਨੌਜਵਾਨ ਜਿਹੜੇ ਆ ਉਹਨਾਂ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ ਸੀਗਾ ਤੇ ਇਹ ਜਿਹੜੀ ਗਿਣਤੀ ਸੀਗੀ ਹਜ਼ਾਰਾਂ ਤੋਂ ਲੱਖਾਂ ਤੱਕ ਵੀ ਪਹੁੰਚ ਸਕਦੀ ਸੀ ਅਗਰ ਪੱਚੀ ਹਜ਼ਾਰ ਤੋਂ ਪੱਚੀ ਹਜ਼ਾਰ ਇੱਕ ਲਾਸ਼ ਜਿਹੜੀ ਆ ਬਚ ਜਾਂਦੀ। ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਸ਼ਹੀਦ ਭਾਈ ਜਸਵੰਤ ਸਿੰਘ ਜੀ khalra, ਜਿਨ੍ਹਾਂ ਨੇ ਪੱਚੀ ਹਜ਼ਾਰ ਤੋਂ ਪਲੱਸ ਜਿਹੜੀਆਂ ਲਾਵਾਰਿਸ ਲਾਸ਼ਾਂ ਨੂੰ ਇਨਸਾਫ ਦਿਵਾਉਣ ਦਾ ਜ਼ਿੰਮਾ ਚੁੱਕ ਲਿਆ ਸੀਗਾ। Bhai jaswant singh ji khalra ਸੋਚ, ਸੰਘਰਸ਼ ਤੇ ਸ਼ਹਾਦਤ ਦੀ ਮੂਰਤ, ਜਿਨ੍ਹਾਂ ਦਾ ਜਨਮ ਤਰਨਤਾਰਨ ਦੇ ਪਿੰਡ khalra ਦੇ ਵਿੱਚ ਹੋਇਆ। ਉੱਨੀ ਸੌ ਬਵੰਜਾ ਦੇ ਵਿੱਚ ਜਨਮੇ ਭਾਈ jaswant singh ji khalra, ਜਿਨ੍ਹਾਂ ਨੇ ਆਪਣੀ ਮੁੱਢਲੀ ਜਿਹੜੀ ਪੜ੍ਹਾਈ ਆ ਉਹ ਪਿੰਡ ਦੇ ਸਕੂਲ ਦੇ ਵਿੱਚ ਕਰਕੇ, ਕਾਲਜ ਦੇ ਵਿੱਚ ਪੜ੍ਹ ਕੇ, ਕਾਲਜ ਦੇ ਵਿੱਚ ਜਾ ਕੇ ਜਿਹੜਾ ਵਾ ਨੌਜਵਾਨ ਭਾਰਤ ਸਭਾ ਜਿਹੜੀ ਜੁਆਇਨ ਕੀਤੀ, ਜਿੱਥੇ ਉਹਨਾਂ ਨੇ ਵੱਖ-ਵੱਖ ਅਗਰ ਕੋਈ ਵੀ ਕਿਸੇ ਤਰ੍ਹਾਂ ਦਾ ਧੱਕਾ ਹੁੰਦਾ ਸੀ ਕਿਸੇ ਵੀ ਵਪਾਰਕ ਅਦਾਰੇ ਵੱਲੋਂ ਜਾਂ ਕਿਸੇ ਵੀ ਸਿੱਖਿਅਕ ਅਧਿਕਾਰੇ ਅਦਾਰੇ ਵੱਲੋਂ, ਕਿਸੇ ਵੀ ਧਰਮ ਨਾਲ ਸੰਬੰਧਿਤ, ਕਿਸੇ ਵੀ ਫਿਰਕੇ ਨਾਲ ਸੰਬੰਧਿਤ, ਤਾਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਸੀਗੇ। ਸ਼ੁਰੂ ਤੋਂ ਲੈ ਕੇ ਲੋਕਾਂ ਦੇ ਹੱਕਾਂ ਵਾਸਤੇ ਲੜਨ ਦੇ ਲਈ ਜਿਹੜੇ ਤਤਪਰ ਰਹਿੰਦੇ ਸੀਗੇ। ਉਹਨਾਂ ਨੇ ਕਈ ਜਿਹੜੇ ਆ ਇਹੋ ਜਿਹੇ ਕੇਸ ਲੜੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਈ ਚੰਗੇ ਕੰਮ ਜਿਹੜੇ ਕੀਤੇ, ਜਿਵੇਂ ਕਿ ਲੋਕ ਸਭ ਤੋਂ ਜ਼ਿਆਦਾ ਜਿਹੜਾ ਕਰਦੇ ਸੀਗੇ ਵਿਆਹਾਂ ਦੇ ਵਿੱਚ ਵੱਧ ਖਰਚਾ ਕਰਦੇ ਸੀਗੇ। ਸਭ ਤੋਂ ਪਹਿਲਾਂ ਉਹਨਾਂ ਨੇ ਲੋਕਾਂ ਨੂੰ ਇਹ ਬੇਨਤੀ ਕੀਤੀ ਕਿ ਜਿਹੜੇ ਵਿਆਹ ਵਾ ਬਿਲਕੁਲ ਸਾਦੇ ਤੇ ਸੁਖੀ ਵਿਆਹ ਕੀਤੇ ਜਾਣ, ਜਿਹਦੇ ਨਾਲ ਕਿ ਨਾ ਕਰਜ਼ਾ ਹੋਊਗਾ ਤੇ ਨਾ ਲੋਕਾਂ ਨੂੰ ਫਾਹੇ ਲੈਣੇ ਪੈਣਗੇ।
ਇਹ ਵਾਲੇ ਕਾਰਜ ਤੋਂ ਬਾਅਦ ਜਦੋਂ ਉਹਨਾਂ ਨੇ ਆਪਣਾ ਵਿਆਹ ਉੱਨੀ ਸੌ ਇਕਿਆਸੀ ਦੇ ਵਿੱਚ ਕੀਤਾ, ਉਹਨਾਂ ਨੇ ਬਿਲਕੁਲ ਹੀ ਸਾਦੇ ਢੰਗ ਦੇ ਨਾਲ ਕੁਝ ਕੁ ਬਰਾਤੀਆਂ ਦੇ ਨਾਲ ਜਾ ਕੇ ਜਿਹੜਾ ਵਾ ਆਪਣੀ ਧਰਮ ਪਤਨੀ ਜਿਹੜੀ ਆ ਵਿਆਹ ਕੇ ਘਰ ਲਿਆਂਦੀ। Bhai jaswant singh khalra ਦੇ ਤਿੰਨ ਭਰਾ ਜਿਹੜੇ ਆ ਉਹ ਵਿਦੇਸ਼ ਦੇ ਵਿੱਚ ਜਿਹੜੇ ਰਹਿ ਰਹੇ ਸੀਗੇ। ਭਾਈ jaswant singh ji khalra India ਦੇ ਵਿੱਚ, ਪੰਜਾਬ ਦੇ ਵਿੱਚ ਰਹਿ ਰਹੇ ਸੀਗੇ ਤੇ ਭਾਈ jaswant singh khalra ਜਿਹੜੇ ਤਿੰਨ ਬ੍ਰਦਰ ਸੀਗੇ, ਉਹਨਾਂ ਦੇ ਕੋਲ ਇਹਨਾਂ ਨੂੰ ਜਾਣ ਦਾ ਉੱਨੀ ਸੌ ਇਕਾਨਵੇਂ ਦੇ ਵਿੱਚ ਯੂਕੇ ਜਾਣ ਦਾ ਮੌਕਾ ਮਿਲਿਆ। ਉੱਥੇ ਜਾ ਕੇ ਉਹਨਾਂ ਨੇ ਜੋ ਵੀ ਪੰਜਾਬ ਦੇ ਵਿੱਚ ਹੋ ਰਿਹਾ ਸੀਗਾ ਉਸ ਸਮੇਂ ਜਿਹੜਾ ਵਾ ਕੇ ਪੀ ਐਸ ਗਿੱਲ ਜਿਹੜਾ ਸੀਗਾ ਡੀ ਜੀ ਪੀ ਆਫ ਪੰਜਾਬ, ਜਿਹਨੇ ਕਿ ਅੱਤ ਚੱਕੀ ਹੋਈ ਸੀਗੀ ਕਿ ਕੋਈ ਵੀ ਨੌਜਵਾਨ ਕਿਤੋਂ ਵੀ ਚੱਕ ਕੇ ਉਹਨੂੰ ਮਾਰ ਦਿੱਤਾ ਜਾਂਦਾ ਸੀ ਤੇ ਖੁਰਦ-ਬੁਰਦ ਕਰ ਦਿੱਤੀ ਜਾਂਦੀ ਸੀ ਉਸ ਦੀ ਲਾਸ਼। ਕਿਉਂਕਿ ਜਦੋਂ ਉੱਨੀ ਸੌ ਚੁਰਾਸੀ ਦਰਬਾਰ ਸਾਹਿਬ ਦੇ ਉੱਪਰ ਅਟੈਕ ਹੋਇਆ, ਉਸ ਤੋਂ ਬਾਅਦ ਨੌਜਵਾਨਾਂ ਨੂੰ ਕਤਲ ਕਰਨਾ ਪੁਲਿਸ ਵਾਸਤੇ ਇੱਕ ਖੱਬੇ ਹੱਥ ਦਾ ਖੇਡ ਸਮਝਿਆ ਜਾਂਦਾ ਸੀਗਾ। ਕਿਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਸੀ, ਕਿਸੇ ਨੂੰ ਕੋਈ ਪੁੱਛਗਿੱਛ ਨਹੀਂ ਹੁੰਦੀ ਸੀਗੀ। ਜਦ Bhai jaswant singh khalra ਉੱਨੀ ਸੌ ਇਕਾਨਵੇਂ ਦੇ ਵਿੱਚ ਯੂਕੇ ਦੇ ਵਿੱਚ ਗਏ, ਪਹਿਲਾਂ ਤਾਂ ਉਹ ਟੂਰਿਸਟ ਵੀਜ਼ਾ ਲੈ ਕੇ ਗਏ ਛੇ ਮਹੀਨੇ ਦਾ, ਬਾਅਦ ਵਿੱਚ ਉਹਨਾਂ ਨੇ ਉੱਥੇ ਯੂਕੇ ਸਰਕਾਰ ਨੂੰ ਅਪੀਲ ਕੀਤੀ ਕਿ ਮੈਨੂੰ ਇੱਥੇ ਵੱਧ ਸਮਾਂ ਰਹਿਣ ਦਾ ਮੌਕਾ ਦਿੱਤਾ ਜਾਵੇ। ਇਹ ਉਹਨਾਂ ਨੇ ਮੌਕਾ ਇੱਥੋਂ ਦੀ ਪੰਜਾਬ ਦੇ ਮਾਹੌਲਾਂ ਤੋਂ ਡਰਦਿਆਂ ਨਹੀਂ ਲਿਆ। ਉਹਨਾਂ ਨੇ ਉੱਥੇ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣੀ ਜਿਹੜੀ ਆ ਤਰਾਸਦੀ ਪੰਜਾਬ ਦੀ ਦੱਸਣੀ ਸ਼ੁਰੂ ਕੀਤੀ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੇ ਉੱਪਰ ਤਸ਼ੱਦਦ ਢਾਇਆ ਜਾ ਰਿਹਾ, ਖਾਸ ਕਰਕੇ ਘੱਟ ਗਿਣਤੀਆਂ ਸਿੱਖ ਕੌਮ ਜਾਂ ਹੋਰ ਜਿਹੜੇ ਆ ਮੁਸਲਮਾਨ ਲੋਕ ਜਿਹੜੇ ਆ ਉਹਨਾਂ ਦੇ ਉੱਪਰ ਕਿਸ ਤਰੀਕੇ ਦੇ ਨਾਲ ਜਿਹੜਾ ਤਸ਼ੱਦਦ ਕੀਤਾ ਜਾਂਦਾ ਤੇ ਜਿਹੜਾ ਮਾਰਨ ਤੋਂ ਬਾਅਦ ਜਿਹੜੀ ਆ ਸੁਣਵਾਈ ਵੀ ਨਹੀਂ ਕੀਤੀ ਜਾਂਦੀ। ਇਹੋ ਜਿਹੇ ਉਹਨਾਂ ਨੇ ਲੇਖ ਜਾਂ ਕਈ ਪਰਚੇ ਹੋਰ ਵਿਦੇਸ਼ਾਂ ਨੂੰ ਵੀ ਪਾਏ ਤੇ ਜਿੱਥੇ ਵੀ ਉਹਨਾਂ ਨੂੰ ਮੌਕਾ ਮਿਲਦਾ ਸੀ ਕਿਸੇ ਵੀ ਸਟੇਜ ਤੇ ਤਾਂ ਇਹ ਵਿਚਾਰ ਜ਼ਰੂਰ ਰੱਖਦੇ ਸੀਗੇ। ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਜਿਹਨੂੰ ਕਿਹਾ ਜਾਂਦਾ ਕਿ ਧੱਕੇ ਨਾਲ ਬਣੇ ਹੋਏ ਮੁੱਖ ਮੰਤਰੀ ਸਰਦਾਰ ਬੇਅੰਤ singh ਜਿਹੜੇ ਆ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਬਣੇ, ਉਸ ਸਮੇਂ ਦੋਸਤੋ ਇੱਕ ਕਰੋੜ ਤੇ ਬੱਤੀ ਲੱਖ ਦੇ ਕਰੀਬ ਜਿਹੜੇ ਵੋਟਰ ਸੀਗੇ, ਜਿਨ੍ਹਾਂ ਦੇ ਵਿੱਚੋਂ ਸਿਰਫ ਤੇ ਸਿਰਫ ਇੰਡੀਆ ਦੇ ਇਤਿਹਾਸ ਦੇ ਵਿੱਚ ਸਿਰਫ ਪਹਿਲੀ ਵਾਰ ਹੋਇਆ ਕਿ ਇਕੱਤੀ ਲੱਖ ਵੋਟ ਜਿਹੜੀ ਆ ਪੋਲ ਹੋਈ ਤੇ ਉਹਦੇ ਵਿੱਚੋਂ ਸਿਰਫ ਤੇ ਸਿਰਫ ਤੇਰਾਂ ਲੱਖ ਜਿਹੜੀ ਵੋਟ ਸੀਗੀ ਉਹ ਕਾਂਗਰਸ ਦੇ ਹਿੱਸੇ ਆਈ ਤੇ ਬਹੁਤ ਹੀ ਘੱਟ ਵੋਟ ਦੇ ਨਾਲ ਜਿਹੜਾ ਵਾ ਕਾਂਗਰਸ ਦਾ ਜਿਹੜਾ ਮੁੱਖ ਮੰਤਰੀ ਬੇਅੰਤ singh ਜਿਹੜੇ ਬਣੇ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਜਿਹੜਾ ਸਿੱਖੀ ਦਾ ਘਾਣ ਕਰਨ ਵਾਸਤੇ ਜਾਂ ਪੰਜਾਬ ਦੀ ਜਵਾਨੀ ਦਾ ਘਾਣ ਕਰਨ ਵਾਸਤੇ ਬੇਅੰਤ singh ਤੇ ਬੁੱਚੜ ਆਫ ਪੰਜਾਬ ਕੇ ਪੀ ਐਸ ਗਿੱਲ, ਜਿਨ੍ਹਾਂ ਦਾ ਨਾਮ ਪਹਿਲ ਦੇ ਆਧਾਰ ਤੇ ਆਉਂਦਾ, ਜਿਨ੍ਹਾਂ ਨੇ ਆ ਕੇ ਪੰਜਾਬ ਦੇ ਵਿੱਚ ਜਿਹੜਾ ਵਾ ਦਹਿਸ਼ਤ ਮਚਾਈ ਤੇ ਧੱਕੇ ਨਾਲ ਚੱਕ ਚੱਕ ਕੇ ਲੋਕਾਂ ਨੂੰ ਘਰਾਂ ਦੇ ਵਿੱਚੋਂ ਜੇਲ੍ਹਾਂ ਦੇ ਵਿੱਚ ਸੁੱਟਿਆ, ਫੇਕ ਇਨਕਾਊਂਟਰ ਕੀਤੇ। D G P of Punjab K P S Gill ਜਿਹੜੇ ਆ, ਜਿਨ੍ਹਾਂ ਨੇ ਬਹੁਤ ਜ਼ਿਆਦਾ ਇਸ ਚੀਜ਼ ਨੂੰ ਉਤਸ਼ਾਹਿਤ ਕੀਤਾ ਕਿ ਕੋਈ ਵੀ ਜਿਹੜਾ ਵਾ ਪੁਲਿਸ ਮੁਲਾਜ਼ਮ ਅਗਰ ਕਿੰਨੀਆਂ ਲਾਸ਼ਾਂ ਵੱਧ ਲੈ ਕੇ ਆਊਗਾ, ਉਹਨਾਂ ਦੇ ਜਿਹੜੇ ਸਟਾਰ ਮੋਢਿਆਂ ਦੇ ਉੱਪਰ ਹੋਰ ਵੱਧ ਕੀਤੇ ਜਾਣਗੇ। ਇਹ ਸਿਲਸਿਲਾ ਦੋਸਤੋ ਜਦੋਂ ਜਾਰੀ ਹੋਇਆ, ਸਟਾਰਟ ਗੱਲ ਕਿੱਥੋਂ ਹੁੰਦੀ ਆ ਕਿ Bhai jaswant singh khalra human rights ਦੇ ਜਿਹੜੇ ਲੜਦੇ ਸੀਗੇ ਕਿਸੇ ਵੀ ਹੱਕ ਦੇ ਲਈ, ਮਨੁੱਖੀ ਹੱਕਾਂ ਦੀ ਰਾਖੀ ਵਾਸਤੇ ਜਿਹੜੇ ਸੰਸਥਾ ਸੰਗਠਨ ਸੀ ਬਣਿਆ ਹੋਇਆ, ਉਹਦੇ ਵਿੱਚ ਕੰਮ ਕਰਦੇ ਸੀਗੇ, ਉਹਦੇ ਵਿੱਚ ਲੋਕਾਂ ਦੇ ਜਿਹੜਾ ਹੱਕ ਦੇ ਵਿੱਚ ਖੜਦੇ ਸੀਗੇ। ਉਹ ਕਿੱਥੋਂ ਉਹਨਾਂ ਨੂੰ ਪਤਾ ਲੱਗਾ ਕਿ ਆੜਿਆ ਪੰਜਾਬ ਪੁਲਿਸ ਦੇ ਵੱਲੋਂ ਜਿਹੜੇ ਆ ਲਾਵਾਰਿਸ ਲਾਸ਼ਾਂ ਬਣਾ ਕੇ ਜਿਹੜੇ ਨੌਜਵਾਨ ਸੁੱਟ ਦਿੱਤੇ ਜਾਂਦੇ ਆ, ਸਾੜ ਦਿੱਤੇ ਜਾਂਦੇ ਆ, ਨਹਿਰਾਂ ਦੇ ਵਿੱਚ ਸੁੱਟ ਦਿੱਤੇ ਜਾਂਦੇ ਆ। ਕਿੱਥੋਂ ਗੱਲ ਸਟਾਰਟ ਹੋਈ ਦੋਸਤੋ? ਗੱਲ ਵਾ ਜਦੋਂ ਸਭ ਤੋਂ ਪਹਿਲਾਂ ਜਿਹੜਾ ਵਾ ਬਹਿਲਾਂ ਐਨਕਾਊਂਟਰ ਕਾਂਡ ਹੋਇਆ, ਜਿਹਦੇ ਵਿੱਚ ਕਿ ਕਰੀਬ ਹਜ਼ਾਰ ਦੇ ਪੁਲਿਸ ਮੁਲਾਜ਼ਮ ਜਿਹੜਾ ਪਿੰਡ ਦੇ ਬਹਿਲਾਂ ਦੇ ਵਿੱਚ ਗਿਆ, ਜਿੱਥੇ ਜਾ ਕੇ ਉਹਨਾਂ ਨੇ ਸਿਰਫ ਤੇ ਸਿਰਫ ਨੌ ਜਿਹੜੇ ਖਾੜਕੂ singh ਸੀਗੇ ਉਹਨਾਂ ਨੂੰ ਚੱਕ ਕੇ ਉਹਨਾਂ ਦੇ ਐਨਕਾਊਂਟਰ ਕਰਕੇ ਤੇ ਲੋਕਾਂ ਨੂੰ ਇਹ ਗੱਲ ਕਹਿ ਦਿੱਤੀ ਕਿ ਬਹੁਤ ਜ਼ਿਆਦਾ ਵੱਡੇ ਅੱਤਵਾਦੀ ਸੀਗੇ ਜਿਨ੍ਹਾਂ ਨੂੰ ਮਾਰਨਾ ਬਹੁਤ ਜ਼ਰੂਰੀ ਸੀ ਤੇ ਜਿਨ੍ਹਾਂ ਦੀਆਂ ਲਾਸ਼ਾਂ ਜਿਹੜੀਆਂ ਸੀਗੀਆਂ ਉਹ ਨਹਿਰ ਦੇ ਵਿੱਚ ਵਹਾ ਦਿੱਤੀਆਂ। ਉੱਥੋਂ ਜਿਹੜਾ ਸ਼ੁਰੂ ਹੋਇਆ, ਜਦੋਂ Bhai jaswant singh khalra ਨੇ ਇਸ ਚੀਜ਼ ਨੂੰ ਜਿਹੜਾ ਵਾ ਇਸ ਚੀਜ਼ ਦੇ ਬਾਰੇ ਲੜੇ, ਸਾਹਮਣੇ ਲਿਆਂਦਾ। ਉਸ ਸਮੇਂ ਦੇ ਜਿਹੜੇ ਐਸਐਸਪੀ ਸੰਧੂ ਸੀਗੇ ਉਹਨਾਂ ਦਾ ਇਹ ਸਾਰਾ ਪਰਦਾਫਾਸ਼ ਹੋਇਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਸਾਰਾ ਫੇਕ ਐਨਕਾਊਂਟਰ ਕੀਤੇ। ਉਸ ਤੋਂ ਬਾਅਦ 'ਚ ਜਦੋਂ ਇਹ ਜਿਹੜਾ ਮਾਮਲਾ ਵਧਣਾ ਸ਼ੁਰੂ ਹੋ ਗਿਆ, ਅਣਪਛਾਤੀਆਂ ਲਾਸ਼ਾਂ ਜਿਹੜੀਆਂ ਵਾ ਸਿਵਿਆਂ ਦੇ ਵਿੱਚ ਆ ਕੇ ਸੜਨੀਆਂ ਸ਼ੁਰੂ ਹੋ ਗਈਆਂ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਟਰੱਕਾਂ ਦੇ ਟਰੱਕ ਭਰ ਕੇ ਆਉਣੇ ਸ਼ੁਰੂ ਹੋ ਗਏ, ਤਾਂ Bhai jaswant singh khalra ਨੇ ਇੱਕ ਪਲਾਨ ਦੇ ਅਧੀਨ, ਕਿਉਂਕਿ ਕਾਫੀ ਪੜ੍ਹੇ ਲਿਖੇ ਸੀਗੇ, ਉਹਨਾਂ ਨੇ ਇੱਕ ਪਲਾਨ ਜਿਹੜਾ ਕ੍ਰੀਏਟ ਕੀਤਾ ਕਿ ਆਪਣੇ ਨਾਲ ਦੇ ਜਿਹੜੇ ਸਾਥੀ ਸੀਗੇ ਉਹਨਾਂ ਨੂੰ ਇੱਕ ਅਫਸਰ, ਸਰਕਾਰੀ ਅਫਸਰ ਬਣਾ ਕੇ ਸਿਵਿਆਂ ਦੇ ਵਿੱਚ ਅੰਮ੍ਰਿਤਸਰ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ। ਅੰਮ੍ਰਿਤਸਰ ਦੇ ਜਿਹੜੇ ਮੇਨ ਸਿਵੇ ਸੀਗੇ ਉਹਨਾਂ ਦੇ ਉੱਥੇ ਜਾ ਕੇ ਰੇਡ ਕੀਤੀ, ਚੈਕਿੰਗ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਉੱਥੇ ਪਹਿਲਾਂ ਜਿਹੜੇ ਸੀਗੇ ਮੁਲਾਜ਼ਮ ਜਿਹੜੇ ਕੰਮ ਕਰਦੇ ਸੀ ਸਿਵਿਆਂ ਦੇ ਵਿੱਚ, ਉਹਨਾਂ ਨੂੰ ਦੱਸ ਦਿੱਤਾ ਕਿ ਕਿਸ ਤਰੀਕੇ ਦੇ ਨਾਲ ਤੁਹਾਡੇ ਕੋਲ ਕੋਈ ਸਰਕਾਰੀ ਜਿਹੜੇ ਆ ਅਫਸਰ ਆਉਣਗੇ ਤੇ ਤੁਸੀਂ ਉਹਨਾਂ ਨੂੰ ਦੱਸਣਾ ਵਾ ਜੋ ਜੋ ਵੀ ਸੱਚ ਹੈਗਾ ਵਾ, ਜਾਂ ਤੁਹਾਡੇ ਕੋਲ ਕਿੰਨੀਆਂ ਲਾਸ਼ਾਂ ਆਉਂਦੀਆਂ ਜੋ ਵੀ ਆ, ਤੇ ਤੁਹਾਡਾ ਪ੍ਰਮੋਸ਼ਨ ਕੀਤਾ ਜਾਊਗਾ। ਉਸੇ ਪਲਾਨ ਦੇ ਅਧੀਨ ਜਦੋਂ Bhai jaswant singh khalra ਜਦੋਂ ਉਹਨਾਂ ਸਿਵਿਆਂ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਉੱਥੇ ਬਹੁਤ ਜ਼ਿਆਦੀਆਂ ਜਿਹੜੀਆਂ ਰਿਪੋਰਟਾਂ ਮਿਲਦੀਆਂ ਵਾ, ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਕਲੀਅਰ ਹੁੰਦਾ ਵਾ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਆ ਉੱਥੋਂ ਦੇ ਮੁਲਾਜ਼ਮ ਦੱਸਦੇ ਆ ਕਿ ਕਈ ਵਾਰ ਅੱਠ ਦਸ ਲਾਸ਼ਾਂ ਜਿਹੜੀਆਂ ਵਾ ਦਿਹਾੜੀ ਦੀਆਂ ਆਉਂਦੀਆਂ ਸੀ ਤੇ ਕਈ ਵਾਰ ਟਰੱਕ ਭਰ ਭਰ ਕੇ ਨੌਜਵਾਨਾਂ ਦੀਆਂ ਲਾਸ਼ਾਂ ਆਉਂਦੀਆਂ ਸੀ, ਜਿਨ੍ਹਾਂ ਦੇ ਵਿੱਚ ਮੋਸਟਲੀ ਲਾਸ਼ਾਂ ਜਿਹੜੀਆਂ ਸੀਗੀਆਂ ਪੰਦਰਾਂ ਤੋਂ ਪੈਂਤੀ ਚਾਲੀ ਸਾਲ ਦੇ ਜਿਹੜੇ ਨੌਜਵਾਨ ਸੀਗੇ ਤੇ ਕੇਸਾਧਾਰੀ ਨੌਜਵਾਨ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਸਿੱਖ ਸੀਗੇ, ਉਹਨਾਂ ਦੀਆਂ ਲਾਸ਼ਾਂ ਨੜਿਨਵੇਂ ਪਰਸੈਂਟ ਲਾਸ਼ਾਂ ਉਹਨਾਂ ਦੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਬਜ਼ੁਰਗ ਤੇ ਬੱਚਿਆਂ ਦੀਆਂ ਲਾਸ਼ਾਂ ਵੀ ਜਿਹੜੀਆਂ ਹੁੰਦੀਆਂ ਸੀਗੀਆਂ, ਤੇ ਲਿਆ ਕੇ ਉਹਨਾਂ ਨੂੰ ਇੱਥੇ ਸਾੜ ਦਿੱਤਾ ਜਾਂਦਾ ਸੀਗਾ। ਜਦੋਂ Bhai jaswant singh khalra ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਦਾ ਜਿਹੜਾ ਵੇਰਵਾ ਜਾਂ ਇਹਨਾਂ ਦਾ ਅਤਾ ਪਤਾ ਨਾ ਜਿਹੜਾ ਵਾ ਕਿਸੇ ਵੀ ਸੰਸਕਾਰ ਘਰ ਦੇ ਵਿੱਚ, ਸ਼ਮਸ਼ਾਨ ਘਾਟ ਦੇ ਵਿੱਚ ਜਦੋਂ ਲਾਸ਼ ਜਿਹੜੀ ਸਾੜੀ ਜਾਂਦੀ ਹੈ, ਚਾਹੇ ਉਹ ਲਾਵਾਰਿਸ ਹੋਵੇ, ਉਹਦੇ ਕੱਪੜੇ ਤੱਕ ਜਿਹੜੇ ਆ ਸਾਂਭ ਕੇ ਰੱਖੇ ਜਾਂਦੇ ਆ। ਅਗਰ ਉਹ ਲਾਵਾਰਿਸ ਆ, ਅਗਰ ਉਹਦਾ ਅਤਾ ਪਤਾ ਹੈ ਤਾਂ ਉਹ ਬਕਾਇਦਾ ਰਜਿਸਟਰ ਦੇ ਉੱਪਰ ਮੈਂਸ਼ਨ ਕੀਤਾ ਜਾਂਦਾ।
ਉਹਨਾਂ ਨੇ ਉਹਨਾਂ ਨੂੰ ਦੱਸ ਦਿੱਤਾ ਕਿ ਤੁਸੀਂ ਜਾ ਕੇ ਮਿਊਨਿਸਪਲ ਕਮੇਟੀ ਜਿਹੜੀ ਆ, ਨਗਰ ਨਿਗਮ ਦੇ ਕੋਲੋਂ ਜਾ ਕੇ ਤੁਸੀਂ ਇਹ ਚੀਜ਼ ਲੈ ਸਕਦੇ ਹੋ, ਉਹਨਾਂ ਦੇ ਕੋਲ ਡਾਟਾ ਸਾਰਾ ਸਾਰਾ ਹੈ, ਕਿਉਂਕਿ ਉਹਨਾਂ ਦੇ ਕੋਲੋਂ ਉਹਨਾਂ ਨੂੰ ਸਾੜਨ ਵਾਸਤੇ ਬਾਲਣ ਮਿਲਦਾ ਸੀ। ਤਾਂ ਉਹ ਜਦੋਂ Bhai jaswant singh khalra ਨੇ ਉੱਥੇ ਜਾ ਕੇ ਉਹਨਾਂ ਦੇ ਰਜਿਸਟਰ ਖੰਗਾਲਣੇ ਸ਼ੁਰੂ ਕੀਤੇ, ਦੋਸਤੋ ਤੁਸੀਂ ਇਹ ਸੋਚ ਕੇ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਇਕੱਲੇ ਅੰਮ੍ਰਿਤਸਰ ਦੇ ਸਿਵਿਆਂ ਦੇ ਵਿੱਚੋਂ ਛੇ ਹਜ਼ਾਰ ਤੋਂ ਪਲੱਸ ਜਿਹੜੀਆਂ ਲਾਵਾਰਿਸ ਲਾਸ਼ਾਂ ਉਹਨਾਂ ਦੇ ਨਾਮ ਮਿਲਿਆ, ਬਿਲਕੁਲ ਸਾਰਾ ਡਾਟਾ ਮਿਲਿਆ, ਜਿਹਦੇ ਵਿੱਚ ਕਈ ਨੌਜਵਾਨ, ਕਿਸੇ ਦਾ ਕੋਈ ਭਰਾ, ਕਿਸੇ ਦਾ ਕੋਈ ਪਿਓ, ਕਿਸੇ ਦਾ ਘਰ ਵਾਲਾ ਜਿਹੜਾ ਕਿ ਘਰੋਂ ਸਵੇਰ ਨੂੰ ਗਿਆ ਤੇ ਸ਼ਾਮ ਤੱਕ ਉਹ ਘਰੇ ਨਹੀਂ ਮੁੜਿਆ ਤੇ ਇੱਕ ਲਾਸ਼ ਬਣਾ ਕੇ ਸੁੱਟ ਦਿੱਤਾ ਗਿਆ ਕਿਤੇ ਨਾ ਕਿਤੇ। ਪੰਜਾਬ ਪੁਲਿਸ ਦੇ ਵੱਲੋਂ ਇਹ ਸਾਰਾ ਅਤਿਆਚਾਰ ਕੀਤਾ ਗਿਆ। ਸਿੱਧੇ ਤੌਰ ਤੇ ਇਹ ਪੰਜਾਬ ਪੁਲਿਸ ਨੂੰ ਤਾਂ ਟਾਰਗੇਟ ਕੀਤਾ ਜਾਂਦਾ ਕਿ ਉਹ, ਕਿਉਂਕਿ ਉਸ ਸਮੇਂ ਜਿਹੜੇ ਕੇ ਪੀ ਐਸ ਗਿੱਲ, ਜਿਨ੍ਹਾਂ ਨੇ ਇਸ ਸਾਰੇ ਸਟੇਟਮੈਂਟ ਤੋਂ ਬਾਅਦ ਜਦੋਂ ਸਾਰੇ ਲੋਕਾਂ ਦੇ ਵਿੱਚ ਇਹ ਭਗਦੜ ਮੱਚ ਗਈ ਕਿ ਇਹ ਸਾਰੇ ਜਿਹੜੇ ਸਾਡੇ ਗੁੰਮ ਹੋਏ ਆ ਲੋਕ, ਸਾਡੇ ਭੈਣ ਭਰਾ ਜਿਹੜੇ ਗੁੰਮ ਹੋਏ ਆ, ਜਿਨ੍ਹਾਂ ਦੇ ਬਾਰੇ ਅਸੀਂ ਰਿਪੋਰਟ ਲਿਖਾਉਂਦੇ ਆ, ਤਾਂ ਰਿਪੋਰਟ ਦੇ ਵਿੱਚੋਂ ਕਿਤੇ ਵੀ ਨਹੀਂ ਲੱਭਦਾ ਕਿ ਕਿੱਥੇ ਗੁੰਮ ਹੋ ਗਿਆ, ਕਿੱਧਰ ਧਰਤੀ ਖਾ ਗਈ ਜਾਂ ਅਸਮਾਨ ਨਿਗਲ ਗਿਆ। ਜਦੋਂ ਇਸ ਚੀਜ਼ ਦਾ ਲੋਕਾਂ ਨੂੰ ਪਤਾ ਲੱਗਾ, ਲੋਕਾਂ ਦੇ ਵਿੱਚ ਥੋੜ੍ਹੀ ਹਲਚਲ ਹੋਣੀ ਸ਼ੁਰੂ ਹੋਈ, ਤਾਂ ਪੰਜਾਬ ਦੇ ਡੀ ਜੀ ਪੀ ਜਿਹੜੇ ਆ ਕੇ ਪੀ ਐਸ ਗਿੱਲ, ਜਿਨ੍ਹਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਅਧੀਨ ਦੱਸਿਆ ਕਿ ਜਿਹੜੇ ਵੀ ਨੌਜਵਾਨ ਲਾਪਤਾ ਹੋਏ ਪਏ ਆ ਉਹ ਕਿੱਥੇ ਗਏ, ਉਹਨਾਂ ਨੇ ਦੱਸਿਆ, ਇੱਕ ਟੀਚਰ ਦੇ ਅਧੀਨ ਦੱਸਿਆ ਪੰਜਾਬ ਦੇ ਨੌਜਵਾਨਾਂ ਨੂੰ ਕਿ ਇਸ ਵਕਤ ਉਹ ਵਿਦੇਸ਼ਾਂ ਦੇ ਵਿੱਚ ਅਮਰੀਕਾ, ਕੈਨੇਡਾ, ਯੂਕੇ ਦੇ ਵਿੱਚ ਜਾ ਕੇ ਦਿਹਾੜੀਆਂ ਕਰਦੇ ਆ ਤੇ ਆਪਣਾ ਕੰਮਕਾਰ ਚਲਾਉਂਦੇ ਆ। ਇਸ ਚੀਜ਼ ਦਾ ਜਦੋਂ ਉਹਨਾਂ ਨੇ ਕਿਹਾ ਕਿ ਜਿਹੜੇ ਮਨੁੱਖੀ ਅਧਿਕਾਰਾਂ ਵਾਲੇ ਆ Bhai jaswant singh khalra, ਇਹ ਬਿਲਕੁਲ ਝੂਠ ਕਹਿ ਰਹੇ ਆ, ਉਹਨਾਂ ਦੇ ਕੋਲ ਕੋਈ ਪ੍ਰੂਫ ਨਹੀਂਗਾ। ਇਸ ਸਟੇਟਮੈਂਟ ਤੋਂ ਬਾਅਦ Bhai jaswant singh khalra ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਅਧੀਨ ਉਹਨਾਂ ਨੇ ਵਿਦ ਪ੍ਰੂਫ ਸਾਰਾ ਕੁਝ ਦੱਸਿਆ, ਸਾਰਾ ਡਾਟਾ ਦੱਸਿਆ, ਕੱਲੇ ਕੱਲੇ ਦਾ ਘਰ, ਅਤਾ ਪਤਾ, ਸਾਰਾ ਕੁਝ ਐਡਰੈਸ ਤੱਕ ਦੱਸਿਆ ਕਿ ਆਹ ਬੰਦੇ ਆ ਜਿਨ੍ਹਾਂ ਨੂੰ ਤੁਸੀਂ ਲਾਵਾਰਸ ਕਹਿ ਕੇ ਸਿਵਿਆਂ ਦੇ ਵਿੱਚ ਸਾੜ ਦਿੱਤਾ ਜਾਂ ਅੱਧ ਸੜੀਆਂ ਲਾਸ਼ਾਂ ਜਿਹੜੀਆਂ ਵਾ ਨਹਿਰਾਂ ਦੇ ਵਿੱਚ ਸੁੱਟ ਦਿੱਤੀਆਂ, ਜਿਹੜੀਆਂ ਕਿ ਪਿੰਡਾਂ ਦੇ ਵਿੱਚ ਕਿਤੇ ਆਮ ਉਸ ਟਾਈਮ ਕਹਿੰਦੇ ਆ ਕਿ ਕਿਸੇ ਦੀ ਬਾਂਹ ਜਾਂ ਲੱਤ ਜਿਹੜੀ ਆ ਕੁੱਤੇ ਖਾਂਦੇ ਹੋਏ ਨਜ਼ਰ ਆਉਂਦੇ ਹੁੰਦੇ ਸੀ ਕਿ ਕਿਹੋ ਜਿਹਾ ਭਿਆਨਕ ਸੀਨ ਹੋਊਗਾ ਜਿਹੜਾ ਕਿ ਪੰਜਾਬ ਦੇ ਵਿੱਚ ਇਹ ਜਿਹੜਾ ਕਾਲਾ ਦੌਰ ਉਸ ਟਾਈਮ ਚੱਲ ਰਿਹਾ ਸੀਗਾ। ਉਸ ਟਾਈਮ ਜਦੋਂ ਉੱਨੀ ਸੌ ਪਚਾਨਵੇਂ ਦੇ ਵਿੱਚ ਜਦੋਂ Bhai jaswant singh khalra ਨੂੰ ਕੈਨੇਡਾ ਜਾਣ ਦਾ ਮੌਕਾ ਮਿਲਿਆ, ਤਾਂ ਉਹਨਾਂ ਨੇ ਉੱਥੇ ਜਾ ਕੇ ਜਿਹੜੀ ਅੱਜ ਵੀ ਆਪਾਂ ਨੂੰ ਸਪੀਚ ਜਿਹੜੀ ਆ Bhai jaswant singh khalra ਦੀ ਜਿਹੜੀ ਮਿਲਦੀ ਆ ਆਨਲਾਈਨ, ਸਾਰੀ ਸਪੀਚ ਹੈਗੀ ਆ ਕਰੀਬ ਅੱਧੇ ਘੰਟੇ ਦੀ, ਜਿਹਦੇ ਵਿੱਚ ਉਹਨਾਂ ਨੇ ਪੰਜਾਬ ਦਾ ਜੋ ਵੀ ਹਾਲ ਚਾਲ ਚੱਲ ਰਿਹਾ ਵਾ ਇਹ ਜਾ ਕੇ ਵਿਦੇਸ਼ਾਂ ਦੀਆਂ ਜਿਹੜੀਆਂ ਵਾ ਕੈਨੇਡਾ ਦੀ ਜਿਹੜੀ ਸਟੇਜ ਵਾ ਉੱਥੇ ਜਾ ਕੇ ਬਿਆਨ ਕੀਤਾ, ਤਾਂ ਲੋਕ ਜਿਹੜੇ ਬਿਲਕੁਲ ਹੈਰਾਨ ਰਹਿ ਗਏ ਸੀਗੇ।
ਕਿਉਂਕਿ ਉਹਨਾਂ ਨੂੰ ਪਤਾ ਸੀਗਾ ਮੈਂ ਪੰਜਾਬ ਦੇ ਵਿੱਚ ਰਹਿਣਾ ਵਾਂ ਜਾਂ ਨਹੀਂ ਰਹਿਣਾ, ਮੈਨੂੰ ਗੋਲੀ ਨਾਲ ਮਾਰ ਦਿੱਤਾ ਜਾਊਗਾ, ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਥ੍ਰੈਟ ਮਿਲਣੇ ਸ਼ੁਰੂ ਹੋ ਗਏ ਸੀਗੇ, ਬਹੁਤ ਸਾਰੀਆਂ ਧਮਕੀਆਂ ਮਿਲ ਰਹੀਆਂ ਸੀਗੀਆਂ ਕਿ ਅਗਰ ਤੁਸੀਂ ਕਹਿ ਰਹੇ ਆ ਕਿ ਇੰਨੇ ਹਜ਼ਾਰ ਲਾਸ਼ਾਂ ਜਿਹੜੀਆਂ ਵਾ ਲਾਵਾਰਿਸ ਲਾਸ਼ਾਂ ਬਣਾ ਕੇ ਤੁਸੀਂ ਮਾਰ ਦਿੱਤੇ ਆ, ਤਾਂ ਇੱਕ ਲਾਸ਼ ਹੋਰ ਤੁਹਾਡੀ ਵੀ ਵੱਜ ਜਾਏਗੀ ਤਾਂ ਕੋਈ ਫਰਕ ਨਹੀਂ ਪੈਣਾ, ਜਿੱਥੇ ਇੰਨੇ ਕੇਸ ਚੱਲਣਗੇ ਪੁਲਿਸ ਇਹ ਵੀ ਚੱਲ ਲੱਗੀ। ਉਹਨਾਂ ਨੂੰ ਇਹੋ ਜਿਹੜੇ ਥ੍ਰੈਟ ਮਿਲਦੇ ਹੁੰਦੇ ਸੀ, ਪਰ ਫੇਰ ਵੀ ਉਹਨਾਂ ਨੇ ਜੁੰਮਾ ਚੱਕ ਲਿਆ ਸੀਗਾ ਕਿ ਜਿਹੜੇ ਲੋਕ ਬੇਕਸੂਰੇ ਬੇਨਹੱਥੇ, ਜਿਨ੍ਹਾਂ ਦੀਆਂ ਮਾਵਾਂ, ਜਿਨ੍ਹਾਂ ਦੀਆਂ ਭੈਣਾਂ, ਜਿਨ੍ਹਾਂ ਦੀਆਂ ਘਰ ਵਾਲੀਆਂ ਉਡੀਕਦੀਆਂ ਕਿ ਸਾਡਾ ਜਿਹੜਾ ਵਾ ਭਰਾ, ਪਤੀ, ਪੁੱਤ ਜਿਹੜਾ ਵਾ ਕਦੋਂ ਘਰ ਵਾਪਸ ਆਊਗਾ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਉਹ ਜੀਂਦਾ ਜਾਂ ਮਰ ਗਿਆ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੀ ਅੰਤਿਮ ਕਿਰਿਆ ਜਿਹੜੀ ਆ ਹੋਈ ਵੀ ਆ ਜਾਂ ਨਹੀਂ ਹੋਈ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ ਅੰਤਿਮ ਅਰਦਾਸ ਜਿਹੜੀ ਆ ਉਹ ਪੈਂਡਿੰਗ ਹੀ ਪਈ ਆ ਹਾਲੇ ਤੱਕ, ਜਾਂ ਸਾਡਾ ਪੁੱਤ ਜਿਉਂਦਾ ਜਾਂ ਮਰ ਗਿਆ, ਕਿਸੇ ਨੇ ਹਾਲੇ ਤੱਕ ਕੋਈ ਪਤਾ ਨਹੀਂ ਕੀਤਾ। ਇਹ ਜਦੋਂ ਘਟਨਾ ਚੱਲ ਰਹੀ ਸੀਗੀ ਤਾਂ ਉਹਨਾਂ ਨੇ ਉੱਥੇ ਜਾ ਕੇ ਜਦੋਂ ਉੱਥੋਂ ਦੀ ਪਾਰਲੀਮੈਂਟ ਜਾਂ ਉੱਥੋਂ ਦੇ ਜਿਹੜੇ ਸੀਗੇ ਲੋਕ, ਉਹਨਾਂ ਨੂੰ ਦੱਸਿਆ, ਤਾਂ ਲੋਕ ਜਿਹੜੇ ਬਹੁਤ ਹੀ ਜ਼ਿਆਦਾ ਉਤਸੁਕ ਸੀਗੇ ਕਿ ਪੰਜਾਬ ਦੇ ਵਿੱਚ ਆਖਰਕਾਰ ਚੱਲ ਕੀ ਰਿਹਾ। ਪੰਜਾਬ ਦਾ ਦੌਰ ਬਹੁਤ ਜ਼ਿਆਦਾ ਕਾਲਾ ਸੀਗਾ ਉਸ ਵਕਤ। ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਜਦੋਂ ਬੇਅੰਤ ਸਿੰਘ ਜਿਹੜੇ ਮੁੱਖ ਮੰਤਰੀ ਸੀਗੇ, ਉਹਨਾਂ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਂਦਾ, ਕਿਉਂਕਿ ਉਹਨਾਂ ਨੇ ਜਿਹੜਾ ਵਾ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਗਿਣਿਆ ਜਾਂਦਾ ਕਿ ਉਹਨਾਂ ਨੇ ਜਿਹੜੇ ਨੌਜਵਾਨ ਸੀਗੇ ਉਹਨਾਂ ਨੂੰ ਮਾਰਨ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਬੇਅੰਤ ਸਿੰਘ ਦਾ ਹੱਥ ਸੀਗਾ, ਜਿਨ੍ਹਾਂ ਨੇ ਕੇ ਪੀ ਐਸ ਗਿੱਲ ਨੂੰ ਉਕਸਾਇਆ ਸੀਗਾ ਕਿ ਡੀ ਜੀ ਪੀ ਆਫ ਪੰਜਾਬ ਜਿਹੜੇ ਆ ਵੱਧ ਤੋਂ ਵੱਧ ਨੌਜਵਾਨਾਂ ਨੂੰ ਜਿਹੜਾ ਵਾ ਮਾਰਿਆ ਜਾਵੇ ਤਾਂ ਤੁਹਾਡੇ ਜਿਹੜੇ ਆ ਰੈਂਕ ਜਿਹੜੇ ਆ ਉਹ ਕਾਇਮ ਰਹਿਣਗੇ। ਉਸ ਤੋਂ ਬਾਅਦ ਜਿਹੜੇ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ Bhai jaswant singh khalra ਜਦੋਂ ਪੰਜਾਬ ਆਉਂਦੇ ਆ, ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਜਦੋਂ Bhai jaswant singh khalra ਆਪਣੇ ਘਰ ਦੇ ਬਾਹਰ ਗੱਡੀ ਧੋ ਰਹੇ ਹੁੰਦੇ ਆ, ਸਵੇਰ ਦਾ ਸਮਾਂ ਤੇ ਉਹਨਾਂ ਨੇ ਕਿਤੇ ਪ੍ਰੈਸ ਕਾਨਫਰੰਸ ਤੇ ਜਾਣਾ ਹੁੰਦਾ, ਉਸ ਵਕਤ ਪੰਜਾਬ ਪੁਲਿਸ ਜਿਹੜੀ ਆ ਇੱਕ ਗੱਡੀ ਦੇ ਵਿੱਚ ਆਉਂਦੀ ਆ ਤੇ ਸੱਤ ਅੱਠ ਜਿਹੜੇ ਆ ਜਵਾਨ ਪੁਲਿਸ ਦੇ Bhai jaswant singh khalra ਨੂੰ ਧੱਕੇ ਨਾਲ ਗੱਡੀ ਦੇ ਵਿੱਚ ਅਗਵਾ ਕਰਕੇ ਲੈ ਜਾਂਦੇ ਆ। ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਕਿ Bhai jaswant singh khalra ਕਿੱਧਰ ਗਏ, ਕੌਣ ਲੈ ਕੇ ਗਿਆ। ਉਸ ਵੇ ਉਸ ਸਮੇਂ ਦਾ ਜਿਹੜਾ ਵਾਕਿਆ ਸੀਗਾ, ਉਸ ਸਮੇਂ ਨੂੰ ਅੱਖੀਂ ਦੇਖਿਆ ਉਹਨਾਂ ਦੇ ਗਵਾਂਢ ਰਹਿ ਰਹੇ ਇੱਕ ਵਿਅਕਤੀ ਨੇ, ਜਿਨ੍ਹਾਂ ਨੂੰ ਬਾਅਦ ਵਿੱਚ ਗਵਾਹੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਤੰਗ ਕੀਤਾ ਗਿਆ ਪੁਲਿਸ ਦੇ ਵੱਲੋਂ, ਥ੍ਰੈਟ ਮਿਲੇ ਕਿ ਤੁਹਾਨੂੰ ਮਾਰ ਦਿੱਤਾ ਜਾਊਗਾ, ਤੁਸੀਂ ਵੀ ਇਸੇ ਤਰ੍ਹਾਂ ਹੀ ਮਰ ਜਾਓਗੇ ਅਗਰ ਤੁਸੀਂ ਕਿਸੇ ਦੀ ਕੋਈ ਵੀ ਗਵਾਹੀ ਦਿੱਤੀ। ਗਵਾਹੀ ਦੇਣ ਤੋਂ ਵੀ ਗਵਾਹਾਂ ਨੂੰ ਜਿਹੜਾ ਸੀਗਾ ਮੁਕਰਾਉਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਉਹ ਵੀ ਦਲੇਰ ਸੀਗੇ ਜਿਨ੍ਹਾਂ ਨੇ ਆਪਣਾ ਸੱਚ ਦੇ ਪ੍ਰਤੀ ਜਿਹੜਾ ਵਾ ਸਾਥ ਦਿੱਤਾ ਤੇ ਉਹਨਾਂ ਦੀਆਂ ਗਵਾਹੀਆਂ ਦਿੱਤੀਆਂ। ਕਰੀਬ ਸੋਲਾਂ ਸਾਲ ਜਿਹੜਾ ਸੀਗਾ ਕੇਸ ਚੱਲਦਾ ਰਿਹਾ। ਉਸ ਤੋਂ ਬਾਅਦ 'ਚ ਜਿਹੜੀ ਇਸ ਕੇਸ ਦੀ ਸੁਣਵਾਈ ਹੁੰਦੀ ਆ, ਸੁਣਵਾਈ ਹੋਣ ਤੋਂ ਬਾਅਦ 'ਚ ਜਿਹੜਾ ਵਾ ਇਸ ਇਹਨਾਂ ਐਡੇ ਵੱਡੇ ਕੇਸ ਦੀ ਜਿਹੜੀ ਆ ਸਜ਼ਾ ਜਿਹੜੀ ਆ ਹੁੰਦੀ ਆ, ਕੇਵਲ ਤੇ ਕੇਵਲ ਅੱਠ ਜਿਹੜੇ ਵਿਅਕਤੀ ਆ ਉਹਨਾਂ ਦੇ ਵਿੱਚੋਂ ਸੱਤਾਂ ਨੂੰ ਜਿਹੜੀ ਆ ਸਜ਼ਾ ਹੁੰਦੀ ਆ, ਉਹ ਵੀ ਉਹਨਾਂ ਨੂੰ ਸਪੈਸ਼ਲ ਵੀਆਈਪੀ ਟਰੀਟਮੈਂਟ ਮਿਲਦਾ, ਕਿਸੇ ਤਰ੍ਹਾਂ ਦਾ ਉਹਨਾਂ ਨੂੰ ਕੋਈ ਵੀ ਤਸ਼ੱਦਦ ਨਹੀਂ ਹੁੰਦਾ, ਕਿਉਂਕਿ ਉੱਚ ਅਧਿਕਾਰੀ ਸੀਗੇ। ਪੱਚੀ ਹਜ਼ਾਰ ਪਲੱਸ ਜਿਹੜੇ ਲਾਸ਼ਾਂ ਜਿਹੜੀਆਂ ਸੀਗੀਆਂ, ਜਿਹਨਾਂ ਨੂੰ ਪੰਜਾਬ ਪੁਲਿਸ ਦੇ ਵੱਲੋਂ ਕਹਿ ਦਿੱਤਾ ਗਿਆ ਸੀਗਾ ਕਿ ਇਹ ਲਾਵਾਰਿਸ ਲਾਸ਼ਾਂ ਸੀਗੀਆਂ, ਇਹਨਾਂ ਦਾ ਕੋਈ ਅਤਾ ਨਹੀਂ, ਕੋਈ ਪਤਾ ਨਹੀਂ, ਤੇ ਜਿੱਥੋਂ ਜੀ ਚੱਕ ਕਰਦਾ ਸੀਗਾ ਉੱਥੋਂ ਚੱਕ ਕੇ ਜਿਹੜਾ ਨੌਜਵਾਨਾਂ ਨੂੰ ਸਾੜ ਦਿੱਤਾ ਜਾਂਦਾ ਸੀਗਾ। ਦੋਸਤੋ, ਇਹ ਜਿਹੜਾ ਪੱਚੀ ਹਜ਼ਾਰ ਪਲੱਸ ਜਿਹੜੇ ਸੀਗੇ ਲਾਸ਼ਾਂ ਦਾ ਜਿਹੜਾ ਵੇਰਵਾ ਸੀਗਾ, ਇਹ ਸਿਰਫ ਤੇ ਸਿਰਫ ਪੱਟੀ, ਅੰਮ੍ਰਿਤਸਰ ਤੇ ਇੱਕ ਹੋਰ ਜ਼ਿਲ੍ਹੇ ਦਾ ਜਿਹੜਾ ਸੀਗਾ ਇਹ ਵੇਰਵਾ ਸੀਗਾ, ਤੇ ਬਾਕੀ ਸਾਰਾ ਪੰਜਾਬ ਹਾਲੇ ਪਿਆ। ਤੁਸੀਂ ਦੋਸਤੋ ਸੋਚ ਸਕਦੇ ਆ ਕਿ ਅਗਰ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਇੰਨਾ ਜਿਹੜਾ ਵਾ ਜਿਹੜੇ ਨੌਜਵਾਨ ਸੀਗੇ ਮਾਰ ਕੇ ਜਿਹੜੇ ਸੁੱਟ ਦਿੱਤੇ ਗਏ, ਪੰਜਾਬ ਦੇ ਵਿੱਚ ਇਹੋ ਜਿਹਾ ਕਾਲਾ ਦੌਰ ਚੱਲਿਆ ਜਿਹਨੂੰ ਖਾੜਕੂਵਾਦ ਦਾ ਜਿਹੜਾ ਦੌਰ ਕਿਹਾ ਗਿਆ, ਪਰੰਤੂ ਇਹ ਜਿਹੜਾ ਸੀਗਾ ਅੱਤਵਾਦ, ਇਹ ਫੈਲਾਇਆ ਕਿਹਨੇ ਸੀਗਾ? ਉਸ ਸਮੇਂ ਦੀ ਪੁਲਿਸ ਨੇ ਇੱਕ ਸਟਾਰ ਆਪਣੇ ਮੋਢਿਆਂ ਦੇ ਉੱਪਰ ਜਿਹੜੇ ਘਨੇੜੀਆਂ ਤੇ ਚੜਾਉਣ ਵਾਸਤੇ ਕਿ ਸਾਡੇ ਮੋਢਿਆਂ ਤੇ ਸਟਾਰ ਹੋਣਗੇ ਤਾਂ ਸਾਡੀ ਜਿਹੜੀ ਤਨਖਾਹਾਂ ਵਧਣਗੀਆਂ। ਉਸ ਸਮੇਂ ਜਿਹੜਾ ਪੁਲਿਸ ਦੇ ਵਿੱਚ ਇੰਨੀ ਦਹਿਸ਼ਤ ਫੈਲ ਚੁੱਕੀ ਸੀਗੀ ਕਿ ਕੋਈ ਵੀ ਕਿਸੇ ਨੂੰ ਕੋਈ ਬੰਦਾ ਨਹੀਂ ਸਮਝ ਕੇ ਰਾਜੀ ਸੀਗਾ। ਕਿਤੇ ਵੀ ਕੋਈ ਨੌਜਵਾਨ ਸੀਗਾ ਉਹਨੂੰ ਮਾਰ ਦਿੱਤਾ ਜਾਂਦਾ ਸੀਗਾ। ਇਹੋ ਜਿਹਾ ਜਿਹੜਾ ਕਾਲਾ ਦੌਰ ਸੀਗਾ ਉਸ ਸਮੇਂ ਚੱਲਿਆ। ਕਿਸੇ ਜਿਹੜਾ ਪੁਲਿਸ ਮੁਲਾਜ਼ਮ ਸੀਗਾ ਉਹਦੇ ਦੱਸਣ ਮੁਤਾਬਕ ਹੀ ਕੁਲਦੀਪ ਸਿੰਘ ਬਚੜੇ ਨਾਂ ਦਾ ਜਿਹੜਾ ਵਿਅਕਤੀ ਸੀਗਾ ਮੁਲਾਜ਼ਮ, ਉਹਨੇ ਦੱਸਿਆ ਕਿ ਪੱਚੀ ਅਕਤੂਬਰ ਉੱਨੀ ਸੌ ਪਚਾਨਵੇਂ ਨੂੰ Bhai jaswant singh khalra ਨੂੰ ਗੋਲੀ ਮਾਰ ਕੇ ਐਨਕਾਊਂਟਰ ਕਰਕੇ ਹਰੀਕੇ ਪੱਤਣ, ਜਿਹਨੂੰ ਆਪਾਂ ਹਰੀਕੇ ਹੈਡ ਕਹਿੰਦੇ ਆ, ਜਿੱਥੇ ਕਿ ਬਿਆਸ ਤੇ ਸਤਲੁਜ ਜਿਹੜੇ ਆ ਕੇ ਮਿਲਦੇ ਆ, ਉੱਥੇ ਬੋਰੀ ਦੇ ਵਿੱਚ ਬੰਨ੍ਹ ਕੇ ਜਿਹੜਾ ਸੁੱਟ ਦਿੱਤਾ ਗਿਆ ਸੀਗਾ। ਉਹੀ ਗੱਲ ਹੋਈ ਦੋਸਤੋ ਜੋ ਉਹਨਾਂ ਨੂੰ ਧਮਕੀਆਂ ਮਿਲਦੀਆਂ ਸੀਗੀਆਂ ਕਿ ਅਗਰ ਪੱਚੀ ਹਜ਼ਾਰ ਲਾਸ਼ਾਂ ਜਿਹੜੀਆਂ ਅੱਗੇ ਉਹ ਕੇਸ ਚੱਲਦੇ ਆ ਤਾਂ ਇੱਕ ਹੋਰ ਚੱਲ ਪਊਗਾ ਕੇਸ, ਤਾਂ ਕੋਈ ਫਰਕ ਨਹੀਂ ਪੈਣਾ। ਬਿਲਕੁਲ ਉਸੇ ਤਰ੍ਹਾਂ ਹੀ ਹੋਇਆ। ਇਹ ਉਹੀ ਪੰਜਾਬ ਆ ਦੋਸਤੋ ਜਿਹੜਾ ਅੱਜ ਫਿਰ ਉਹੀ ਦੌਰ ਸ਼ੁਰੂ ਸ਼ੁਰੂ ਹੋ ਚੁੱਕਾ। ਸਰਕਾਰਾਂ ਦੇ ਵੱਲੋਂ ਅੱਜ ਇਹ ਐਲਾਨ ਕੀਤੇ ਹੋਏ ਆ ਕਿ ਕਦੋਂ ਵੀ ਕਿਸੇ ਵੀ ਨੌਜਵਾਨ ਨੂੰ ਚੱਕਿਆ ਜਾ ਸਕਦਾ। ਦੋਸਤੋ, ਮੈਂ ਇਹ ਗੱਲ ਦੋ ਹਜ਼ਾਰ ਚੌਵੀ ਦੀ ਕਰ ਰਿਹਾ ਵਾਂ। ਸਰਕਾਰਾਂ ਇਹ ਕਹਿ ਚੁੱਕੀਆਂ ਵਾਂ ਕਿ ਕਿਸੇ ਵੀ ਨੌਜਵਾਨ ਨੂੰ ਅਗਰ ਕੋਈ ਸ਼ੱਕ ਪੈਂਦੀ ਹੈ, ਕਿਸੇ ਵੀ ਵਿਅਕਤੀ ਨੂੰ ਕਦੋਂ ਵੀ ਚੱਕਿਆ ਜਾ ਸਕਦਾ। ਐਗਜ਼ਾਮਪਲ ਦੇ ਤੌਰ ਤੇ ਮੈਂ ਦੱਸੂੰਗਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੂੰ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਕਸੂਰ ਤੋਂ ਉਹਨਾਂ ਨੂੰ ਚੱਕਿਆ ਗਿਆ, ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਪੰਜਾਬ ਤੋਂ ਬਾਹਰ ਦੀਆਂ ਜੇਲ੍ਹਾਂ ਦੇ ਵਿੱਚ ਸੁੱਟਿਆ ਪਿਆ ਤੇ ਹਾਲੇ ਤੱਕ ਉਹਨਾਂ ਦੇ ਖਿਲਾਫ ਇੱਕ ਵੀ ਕੋਈ ਪ੍ਰੂਫ ਨੀਗਾ ਮਿਲਿਆ ਜਾਂ ਕੋਈ ਸਬੂਤ ਨੀਗਾ ਮਿਲਿਆ ਕਿ ਉਹ ਕੇਸ ਕੇਸ ਦੇ ਵਿੱਚ ਫੜ ਹੋਏ ਆ। ਤੇ ਐਨ ਐਸ ਏ ਉਹਨਾਂ ਦੇ ਉੱਪਰ ਲਾਈ ਹੋਈ, ਨੈਸ਼ਨਲ ਸਿਕਿਉਰਿਟੀ ਐਕਟ, ਜਿਹੜਾ ਕਿ ਪੰਜਾਬ ਦੇ ਜਾਂ ਦੇਸ਼ ਦੇ ਕਿਸੇ ਵੀ ਵਿਅਕਤੀ ਉੱਪਰ ਨਹੀਂ ਲਾਇਆ ਜਾ ਸਕਦਾ, ਕਿਉਂਕਿ ਉਹ ਬਾਹਰਲੇ ਕਿਸੇ ਵਿਅਕਤੀ ਦੇ ਉੱਪਰ ਲਾਇਆ ਜਾ ਸਕਦਾ ਜਿਹਨੂੰ ਅੱਤਵਾਦੀ ਕਿਹਾ ਜਾਂਦਾ ਕਿ ਦੇਸ਼ ਧਰੋਹ ਦੇ ਮਾਮਲੇ ਦੇ ਵਿੱਚ ਉਹਨਾਂ ਦੇ ਵਿੱਚ ਉਹਨਾਂ ਦੇ ਕੋਲੋਂ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਕੋਲੋਂ ਹੁਣ ਤੱਕ ਕੋਈ ਵੀ ਇਤਰਾਜ਼ਯੋਗ ਸਮੱਗਰੀ ਜਾਂ ਗੈਰ ਕਾਨੂੰਨੀ ਹਥਿਆਰ ਜਾਂ ਕੋਈ ਅਸਲਾ ਕਿਸੇ ਤਰ੍ਹਾਂ ਦਾ ਜਾਂ ਡਰੱਗਸ ਦੇ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਨਹੀਂ ਫੜੀ ਗਈ। ਦੇਖਦੇ ਹਾਂ ਪੰਜਾਬ ਦੇ ਵਿੱਚ ਹੋਰ ਜਿਹੜਾ ਵਾ ਇਹ ਚੀਜ਼ ਵੱਧ ਰਹੀ ਆ, ਕਿਉਂਕਿ ਲੋਕਾਂ ਦੇ ਵੱਲੋਂ ਅਗਰ ਕਿਸੇ ਤਰ੍ਹਾਂ ਦਾ ਵੀ ਕਿਸੇ ਨੂੰ ਕੋਈ ਮੰਗ ਰੱਖੀ ਜਾਂਦੀ ਆ, ਉਹਨਾਂ ਨੂੰ ਜਿਹੜਾ ਦਬਾਇਆ ਜਾਂਦਾ ਵਾ। ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਫੈਮਿਲੀ ਆ, ਉਹਨਾਂ ਦੇ ਚਾਚਾ ਜੀ ਆ ਜਾਂ ਹੋਰ ਫੈਮਿਲੀਜ਼ ਆ ਉਹਨਾਂ ਦੀਆਂ ਹੈਗੀਆਂ, ਰਿਲੇਟਿਵ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ ਪੁਲਿਸ ਦੇ ਵੱਲੋਂ। ਉਹਨਾਂ ਦੇ ਘਰ ਛਾਪੇਮਾਰੀ ਕੀਤੀ ਜਾਂਦੀ ਆ ਜਾਂ ਝੂਠੇ ਕੇਸ ਜਿਹੜੇ ਆ ਡਰੱਗਸ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਫਸਾਇਆ ਜਾਂਦਾ। ਇਹ ਆਮ ਗੱਲ ਹੋ ਚੁੱਕੀ ਆ। ਇਹੀ ਉਦੋਂ Bhai jaswant singh khalra ਨੂੰ ਧਮਕੀਆਂ ਮਿਲਦੀਆਂ ਸੀਗੀਆਂ ਕਿ ਤੁਹਾਨੂੰ ਵੀ ਜਿਹੜਾ ਕਿਸੇ ਨਾ ਕਿਸੇ ਝੂਠੇ ਕੇਸ ਦੇ ਵਿੱਚ ਫਸਾ ਕੇ ਜਿਹੜਾ ਵਾ ਤੁਹਾਡਾ ਵੀ ਜਿਹੜਾ ਕੰਮ ਤਮਾਮ ਕੀਤਾ ਜਾਊਗਾ। ਉਹੀ ਜਿਹੜਾ ਪੰਜਾਬ ਦੇ ਪੁਲਿਸ ਦੇ ਵੱਲੋਂ ਜਾਂ ਪੰਜਾਬ ਦੀਆਂ ਸਰਕਾਰਾਂ ਦੇ ਵੱਲੋਂ ਕੀਤਾ ਗਿਆ, ਅੱਜ ਵੀ ਜਿਹੜਾ ਉਹੀ ਦੌਰ ਜਿਹੜਾ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਦੇਖਦੇ ਹਾਂ ਪੰਜਾਬ ਦੇ ਨਾਲ ਕੌਣ ਖੜਦਾ। ਧੰਨਵਾਦ।